ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈ ਜੀ ਛੱਬੀ ਜਨਵਰੀ ਤੇ ਯਾਨੀ ਕਿ ਗਣਤੰਤਰਤਾ ਦਿਵਸ, Republic Day. ਪਹਿਲਾਂ ਸਾਰਿਆਂ ਨੂੰ ਗਣਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਦੇ ਦਿਨ ਆਪਣੇ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ। ਤੇ ਸੰਵਿਧਾਨ ਲਾਗੂ ਹੋਣਾ ਇੱਕ ਬਹੁਤ ਹੀ ਮਾਣ ਵਾਲੀ ਗੱਲ ਸੀ। ਗਣਤੰਤਰਤਾ ਦਿਵਸ ਨੂੰ ਮਨਾਉਣ ਲਈ ਅ, ਬਠਿੰਡਾ ਪ੍ਰਸ਼ਾਸਨ ਵੱਲੋਂ ਜੋ ਬਠਿੰਡਾ ਦਾ ਖੇਡ stadium ਹੈ, ਉੱਥੇ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਜਾਂਦਾ। ਹਰ ਸਾਲ ਦੀ ਤਰ੍ਹਾਂ ਅੱਜ ਵੀ ਉੱਥੇ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਹੋਇਆ ਹੈ ਤੇ ਮੈਂ ਇਸ ਪ੍ਰੋਗਰਾਮ ਵਿੱਚ ਜਾ ਰਿਹਾ ਤੇ ਸ਼ਾਮਿਲ ਹੁੰਦਾ ਜਾ ਕੇ। ਤੇ ਆਜੋ ਮੇਰੇ ਨਾਲ, ਮਿਲਦੇ ਹਾਂ ਆਪਾਂ ਬਠਿੰਡਾ ਦੇ ਖੇਡ stadium 'ਚ।
ਉੱਚੇਰੀ ਸਿੱਖਿਆ ਪ੍ਰਾਪਤ ਕਰਨ ਲਈ ਪੰਛੀ ਵਿੱਚ ਨਾਈਟ ਵੀ ਕੰਮ ਕਰਦੇ ਰਹੇ।
ਆਪਾਂ ਪਹੁੰਚ ਗਏ ਹਾਂ ਜੀ ਬਠਿੰਡਾ ਦੇ ਖੇਡ stadium ਵਿਖੇ ਤੇ ਇਹ ਹੈ ਜੀ stadium ਦਾ ਵਿਊ। ਬੱਚੇ ਰੈਡੀ ਹੋ ਕੇ ਖੜੇ ਹੋਏ ਆ ਪ੍ਰੋਗਰਾਮ ਲਈ ਤੇ ਧੁੰਦ ਕਾਫੀ ਹੈ ਤੇ ਠੰਡ ਵੀ ਕਾਫੀ ਹੈਗੀ ਹੈ।
ਇਹਨਾਂ ਮੁਸ਼ਕਲਾਂ ਵਿੱਚ ਵੀ ਆਪ ਜੀ ਨੇ ਆਪਣੀ ਪੜ੍ਹਾਈ ਜਾਰੀ ਰੱਖੀ। ਆਪ ਜੀ ਵੱਲੋਂ ਰਾਜਨੀਤੀ ਸ਼ਾਸਤਰ ਵਿੱਚ।
ਕਾਮਾਗਾਟਾ ਮਾਰੂ, ਪਗੜੀ ਸੰਭਾਲ ਜੱਟਾ ਆਦਿ ਸੰਘਰਸ਼ੀ ਲਹਿਰਾਂ ਨੇ ਭਾਰਤ ਦੇ ਆਜ਼ਾਦੀ ਸੰਘਰਸ਼ ਨੂੰ ਨਵੀਂ ਦਿਸ਼ਾ ਅਤੇ ਦਸ਼ਾ ਦਿੱਤੀ।
ਤੇ ਇਧਰਲੇ ਪਾਸੇ ਜੋ ਇਨਵਾਈਟੀਜ਼ ਹੈ, ਜਿਨ੍ਹਾਂ ਨੂੰ ਸੱਦਾ ਪੱਤਰ ਦਿੱਤਾ ਗਿਆ, ਉਹ ਸ਼ਖਸੀਅਤਾਂ ਬਿਰਾਜਮਾਨ ਹੋ ਚੁੱਕੀਆਂ ਸੀਟਾਂ ਤੇ।
ਆਜ਼ਾਦੀ ਉਪਰੰਤ ਦੇਸ਼ ਦੇ ਨਿਰਮਾਣ ਵਿੱਚ ਪੰਜਾਬੀ ਕਿਸਾਨਾਂ ਤੋਂ ਇਲਾਵਾ ਖੇਤੀਬਾੜੀ ਵਿਗਿਆਨੀਆਂ, ਨਿਵੇਸ਼ ਅਤੇ ਸੈਰ ਸਪਾਟੇ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਪ੍ਰਗਤੀਸ਼ੀਲ ਨਿਵੇਸ਼ਕ ਸੰਮੇਲਨ ਅਤੇ ਸੈਰ ਸਪਾਟਾ ਸੰਮੇਲਨ ਕਰਵਾਏ ਗਏ।
ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਹੈ ਜੀ ਸ਼੍ਰੀ ਹਰਭਜਨ ਸਿੰਘ, ਮਾਣਯੋਗ ਊਰਜਾ ਅਤੇ ਲੋਕ ਨਿਰਮਾਣ ਮੰਤਰੀ ਪੰਜਾਬ, ਤੇ ਜੋ ਕਿ ਭਾਸ਼ਣ ਦੇ ਰਹੇ ਆ ਜੀ।
ਸੂਬੇ ਵਿੱਚ ਬੀਤੇ ਬਾਈ ਮਹੀਨਿਆਂ ਦੌਰਾਨ ਇਕਤਾਲੀ।
ਤੇ ਇੱਧਰ ਪੁਲਿਸ ਦੀਆਂ ਟੁਕੜੀਆਂ ਮਾਰਚ ਪਾਸਟ ਕਰਦੀਆਂ ਹੋਈਆਂ। ਇਹ ਪਹਿਲੀ ਟੁਕੜੀ ਹੈ ਜੀ ਪੁਲਿਸ ਡਿਪਾਰਟਮੈਂਟ ਦੀ। ਇਹ ਪਾਸੇ ਆ ਗਏ ਜੀ ਐਨਸੀਸੀ ਕੈਡਿਟ। ਬਹੁਤ ਹੀ ਵਧੀਆ ਪ੍ਰੋਗਰਾਮ ਹੋ ਰਿਹਾ। ਤੇ ਇੱਧਰ ਆ ਗਏ ਜੀ ਸਕੂਲਾਂ ਵਾਲੇ ਬੱਚੇ, ਛੋਟੇ ਬੱਚੇ ਹੈ ਜੀ ਇਹ ਐਨਸੀਸੀ ਕੈਡਿਟ। ਤੇ ਬਿਲਕੁਲ ਅਖੀਰ ਤੇ ਆ ਰਿਹਾ ਜੀ ਪੰਜਾਬ ਪੁਲਿਸ ਦਾ ਬੈਂਡ।
ਉਹਨਾਂ ਵੱਲੋਂ ਰੰਗ ਬਿਰੰਗੇ ਗੁਬਾਰੇ ਛੱਡੇ ਜਾ ਰਹੇ ਨੇ।
ਤੇ ਇੱਧਰ ਮੰਤਰੀ ਜੀ ਵੱਲੋਂ ਗੁਬਾਰੇ ਛੱਡ ਦਿੱਤੇ ਗਏ ਆ।
ਆਪਣੇ ਅਧਿਆਪਕਾਂ ਦੇ ਖਿਲਾਫ ਇਸ ਵੇਲੇ ਸ਼ਾਮਲ ਨੇ ਔਰ ਮੁੱਖ ਮਹਿਮਾਨ ਇਸ ਵੇਲੇ ਦੇਸ਼ ਲਈ ਜਨ ਜ਼ਿਲ੍ਹਾ ਪੁਲਿਸ ਬਠਿੰਡਾ ਵੱਲੋਂ ਨਸ਼ਾ ਵਿਰੋਧੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ, ਜਿਸ ਤੇ ਕਿਸੇ ਵੀ ਤਰੀਕੇ ਨਾਲ।
ਤੇ ਉਹ ਦੂਜੇ ਪਾਸੇ ਸੂਰਜ ਵੀ ਝਾਤੀ ਮਾਰ ਰਿਹਾ, ਸੂਰਜ ਨਿਕਲਣ ਦੀ ਕੋਸ਼ਿਸ਼ ਕਰੀ ਜਾਂਦਾ। ਝਾਕੀ ਆ ਗਈ ਹੈ ਜੀ ਨਗਰ ਨਿਗਮ ਬਠਿੰਡਾ ਦੀ।
ਤੇ ਨਗਰ ਨਿਗਮ ਬਠਿੰਡਾ ਵੱਲੋਂ ਸਾਫ਼ ਸਫਾਈ ਬਾਰੇ ਜ਼ਿਆਦਾ ਧਿਆਨ ਦਿੱਤਾ ਗਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਸੁੱਕਾ ਕੂੜਾ, ਗਿੱਲਾ ਕੂੜਾ ਅਤੇ ਹਾਨੀਕਾਰਕ ਕੂੜਾ ਕਿਹੜਾ ਹੁੰਦਾ ਤੇ ਉਹਨੂੰ ਸਹੀ ਤਰ੍ਹਾਂ ਡਿਸਪੋਜ਼ਲ ਕੀਤਾ ਜਾਣਾ ਚਾਹੀਦਾ।
ਤੇ ਉੱਚ ਮਿਆਰ ਦੀਆਂ ਖਾਦਾਂ ਤੇ ਕੀੜੇਮਾਰ ਦਵਾਈਆਂ ਸਹਿਕਾਰੀ ਸਭਾਵਾਂ ਰਾਹੀਂ ਕਿਸਾਨਾਂ ਨੂੰ ਸਪਲਾਈ ਕਰਦਾ ਹੈ।
ਮਾਰਕਫੈੱਡ ਵੱਲੋਂ ਜੋ ਪ੍ਰੋਡਕਟ ਤਿਆਰ ਕੀਤੇ ਜਾਂਦੇ ਆ, ਉਹਨਾਂ ਦੀ ਮਸ਼ਹੂਰੀ ਕੀਤੀ ਹੋਈ ਆ, ਉਹ ਡਿਸਪਲੇ ਕੀਤੇ ਹੋਏ ਇਸ ਝਾਕੀ ਤੇ। ਆ ਗਿਆ ਜੀ ਵੇਰਕਾ।
ਮਾਰਕਫੈਡ ਲੋਕੀ ਭਾਰਤ ਦੇ ਨਾਲ ਨਾਲ ਵਿਦੇਸ਼ਾਂ ਵਿੱਚ ਵੀ ਨਿਰਯਾਤ ਕਰਦੇ ਨੇ।
ਵੇਰਕਾ ਵੱਲੋਂ ਆਪਣੇ ਜੋ ਉਤਪਾਦ ਤਿਆਰ ਕੀਤੇ ਜਾਂਦੇ ਉਹਨਾਂ ਨੂੰ ਡਿਸਪਲੇ ਕੀਤਾ ਹੋਇਆ
ਇਸ ਤੋਂ ਇਲਾਵਾ ਮਾਰਕਫੈਡ ਦੀਆਂ ਵਸਤਾਂ ਦੀ ਉਪਲਬਧਤਾ ਘਰ ਘਰ ਪਹੁੰਚਾਉਣ ਲਈ ਮਾਰਕਫੈਡ ਦੇ ਬੂਥ ਸ਼ਹਿਰ ਵਿੱਚ ਖੋਲ੍ਹੇ ਗਏ ਨੇ।
ਤੇ ਲਿਖਿਆ ਹੋਇਆ ਲਗਭਗ ਸੱਠ ਸਾਲ ਪੁਰਾਣੀ ਕੰਪਨੀ ਹੈ ਜੀ ਵੇਰਕਾ ਪ੍ਰੋਡਕਟ ਖਾਓ।
ਇਹ ਝਾਂਕੀ ਆਪਣੇ ਉਤਪਾਦ, ਜਿਸ ਦੇ ਵਿੱਚ ਦੁੱਧ ਵੱਖ-ਵੱਖ ਫੈਟ ਦੇ ਆਧਾਰ ਤੇ, ਦਹੀਂ ਔਰ ਲੱਸੀ।
ਕੀ ਝਾਕੀ ਜਿਸ ਵਿੱਚ ਅਲੱਗ-ਅਲੱਗ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਨਰੇਗਾ ਭਵਨ ਆਵਾਸ ਦਿਵਸ।
ਜ਼ਿਲ੍ਹਾ ਬਠਿੰਡਾ ਵਿਖੇ ਮਨਰੇਗਾ ਅਧੀਨ ਸਾਲ ਦੋ ਹਜ਼ਾਰ ਤੇਈ ਚੌਵੀ ਦੌਰਾਨ ਹੁਣ ਤੱਕ ਚੁਰੰਜਾ ਕਰੋੜ ਰੁਪਏ ਖਰਚੇ ਜਾ ਚੁੱਕੇ ਨੇ, ਜਿਸ ਵਿੱਚੋਂ ਉਣੰਜਾ ਕਰੋੜ ਰੁਪਏ ਮਜ਼ਦੂਰੀ ਤੇ।
ਅਗਲੀ ਝਾਕੀ ਆ ਗਈ ਜੀ ਹੈਲਥ ਡਿਪਾਰਟਮੈਂਟ ਵੱਲੋਂ ਤੇ ਪੰਜਾਬ ਸਰਕਾਰ।
ਮੰਦ ਪੰਜਾਬ ਇਹ ਝਾਕੀ ਇਸ ਸਮੇਂ ਸਿਹਤ ਵਿਭਾਗ ਦੀ, ਜੋ ਕਿ ਮੁੱਖ ਮੰਚ ਤੇ ਅੱਗੇ ਹੈ।
ਮੇਨ ਝਾਕੀ ਇਹਨਾਂ ਨੇ।
ਮਾਨਯੋਗ ਮੁੱਖ ਲਗਾਇਆ ਗਿਆ ਜੀ। ਅਗਲੀ ਝਾਕੀ ਦੇ ਵਿੱਚ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਬਠਿੰਡਾ ਵੱਲੋਂ ਝਾਕੀ ਕੱਢੀ ਗਈ ਹੈ। ਵਾਤਾਵਰਣ ਬਚਾਓ, ਕੰਮ ਕਰਦੀ ਮਾਵਾਂ ਦੇ ਬੱਚਿਆਂ ਦੀ ਸੰਭਾਲ ਤੇ ਨੈਸ਼ਨਲ ਕ੍ਰੈਚ ਸਕੀਮ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ।
ਅਗਲੀ ਝਾਕੀ ਆ ਗਈ ਹੈ ਜੀ ਮਾਡਰਨ I T I Bathinda ਵੱਲੋਂ,
ਇਸ ਵੇਲੇ ਮੁੱਖ ਮੰਚ ਤੇ ਅੱਗੋਂ ਦੀ ਇਹ ਝਾਕੀ ਗੁਜ਼ਰਦੀ ਹੋਈ
ਜੋ ਇੱਥੇ ਕੋਰਸ ਕਰਵਾਏ ਜਾਂਦੇ ਆ ਉਹਨਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ।
ਪਰਿਵਾਰਾਂ ਨੂੰ ਬੱਚਿਆਂ ਦੀ ਹੈ। ਅਗਲੀ ਝਾਕੀ Punjab state power corporation limited Bathinda ਦੀ ਝਾਕੀ, ਜੋ ਕਿ ਮੁੱਖ ਮੰਚ ਵੱਲ ਇਸ ਸਮੇਂ ਵਧ ਰਹੀ ਹੈ।
ਅਗਲੀ ਝਾਕੀ ਆ ਗਈ ਜੀ P S P C L ਵੱਲੋਂ। P S P C L ਵੱਲੋਂ ਆਪਣੀ ਸਕੀਮਾਂ ਆਪਣੀਆਂ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ।
ਪੰਜਾਬ ਨੂੰ ਬੁਲੰਦੀਆਂ ਤੇ ਪਹੁੰਚਾਉਣ ਵਿੱਚ P S P C L ਦਾ ਅਹਿਮ ਯੋਗਦਾਨ ਹੈ। ਪੰਜਾਬ ਵਿੱਚ ਹੋਰ ਸਸਤੀ ਬਿਜਲੀ ਮਿਲਣ ਦਾ ਰਾਹ।
ਜੇ ਜੇ ਐਸ I Y. ਅਗਲੀ ਝਾਕੀ ਆ ਗਈ ਹੈ ਜੀ Water Supply and Sanitation Department Punjab ਵੱਲੋਂ। ਤੇ ਲਓ ਜੀ, ਬੱਚਿਆਂ ਦੀ ਪੀਟੀ ਸ਼ੁਰੂ ਹੋ ਗਈ ਹੈ। ਨੰਨੇ ਮੁੰਨੇ ਬੱਚੇ ਨੇ ਕਾਫੀ ਦਿਨਾਂ ਤੋਂ ਤਿਆਰੀ ਕੀਤੀ ਹੋਈ ਹੈ ਇੱਥੇ ਤੇ ਹੁਣ ਆਪਣੀ ਪ੍ਰੈਕਟਿਸ ਦੇ ਜ਼ੋਰ ਦਿਖਾਉਣਗੇ। ਤੇ ਜਿਵੇਂ ਹੀ ਬੱਚੇ ਗਰਾਊਂਡ ਵਿੱਚ ਆਏ, ਉੱਤੋਂ ਸੂਰਜ ਦੇਵਤਾ ਦੀ ਮਿਹਰ ਹੋ ਗਈ ਹੈ, ਸੂਰਜ ਦੇਵਤਾ ਵੀ ਬਾਹਰ ਆ ਗਏ ਆ। ਇੰਨੀ ਜ਼ਿਆਦਾ ਠੰਡ ਪੈ ਰਹੀ ਸੀਗੀ, ਚਲੋ ਬੱਚਿਆਂ ਨੂੰ ਫਾਇਦਾ ਹੋ ਗਿਆ।
ਬੱਚਿਆਂ ਵੱਲੋਂ।
ਇਹ ਛੋਟੇ ਛੋਟੇ ਬੱਚਿਆਂ ਨੇ ਕਿੰਨੀ ਪ੍ਰੈਕਟਿਸ ਕੀਤੀ ਹੋਈ ਹੈ।
ਇਹ ਸੀਗੇ ਜੀ ਬੱਚੇ Saint Xavier school Bathinda ਦੇ ਤੇ ਬਹੁਤ ਹੀ ਸੋਹਣਾ ਪ੍ਰੋਗਰਾਮ ਕੀਤਾ ਸੀ। ਤੇ ਅੱਗੇ ਆ ਗਿਆ ਜੀ millennium school Bathinda.
ये देश है वीर जवानों का, लड़ों का, मस्तानों का। इस देश को यारो, इस देश को यारो क्या कहना, ये देश है दुनिया का गहना।
ਬਹੁਤ ਸੋਹਣੀ ਪਰਫਾਰਮੈਂਸ ਕੀਤੀ ਜਾ ਰਹੀ ਹੈ।
ਇਹ ਹੈ ਜੀ police public school ਦੇ ਬੱਚੇ ਤੇ ਉਹਨਾਂ ਵੱਲੋਂ ਜਿਮਨਾਸਟਿਕ ਕੀਤੀ ਜਾ ਰਹੀ ਹੈ।
ਵੈਰੀ ਗੁੱਡ, ਬਹੁਤ ਵਧੀਆ।
ਮਹੰਤ ਗੁਰਬੰਤਾ ਦਾਸ ਸਕੂਲ ਦੇ ਬੱਚਿਆਂ ਦੀ ਪਰਫਾਰਮੈਂਸ ਹੈ ਜੀ ਇਹ।
ਰਹੀ ਹੈ।
ਮਾਣਯੋਗ ਮੰਤਰੀ ਜੀ ਲੋੜਵੰਦਾਂ ਨੂੰ ਸਿਲਾਈ ਮਸ਼ੀਨਾਂ ਤੇ ਟਰਾਈਸਾਈਕਲ ਵੰਡਣ ਜਾਂਦੇ ਹੋਏ।
ਇਸ ਤੋਂ ਮਗਰੋਂ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ।
ਤੇ ਇੱਥੇ ਮਾਣਯੋਗ ਮੰਤਰੀ ਜੀ ਵੱਲੋਂ ਚੰਗੀ ਕਾਰਗੁਜ਼ਾਰੀ ਕਰਨ ਵਾਲੇ ਕਰਮਚਾਰੀਆਂ ਨੂੰ ਪ੍ਰਸ਼ੰਸਾ ਪੱਤਰ ਵੰਡੇ ਜਾ ਰਹੇ ਆ ਜੀ।
ਵਧੀਆ ਕਾਰਗੁਜ਼ਾਰੀ ਬਦਲੇ ਸਨਮਾਨਿਤ ਕੀਤੇ ਜਾ ਰਹੇ ਨੇ Shri Naza Singh S K branch, Shrimati Rajpal Kaur M A two branch, Shrimati Amandeep Kaur steno, Shri Jaskar ਭਾਗਾਂ ਦੇ ਵਿੱਚ ਬਿਹਤਰੀਨ ਕਾਰਗੁਜ਼ਾਰੀ ਲਈ ਮਾਣਯੋਗ ਮੁੱਖ ਮਹਿਮਾਨ ਜੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ।
ਤੇ ਹੁਣ ਸਕੂਲੀ ਬੱਚਿਆਂ ਵੱਲੋਂ ਗਿੱਧੇ ਦਾ ਪ੍ਰੋਗਰਾਮ ਪੇਸ਼ ਕੀਤਾ ਜਾ ਰਿਹਾ ਜੀ।
ਦੀ ਧਰਤੀ, ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਵਰਗੇ ਸਰਦਾਰਾਂ ਦੀ ਧਰਤੀ।
ਤੇ ਹੁਣ ਆ ਗਈ ਇਸ ਪ੍ਰੋਗਰਾਮ ਦੀ ਅਖੀਰਲੀ ਆਈਟਮ ਭੰਗੜਾ, ਤੇ ਬੱਚਿਆਂ ਵੱਲੋਂ ਭੰਗੜਾ ਪਾਇਆ ਜਾ ਰਿਹਾ।
ਪਾਉਂਦੇ ਲੁੱਟੀਆਂ ਕਮਾਂਗੇ
ਤਨਦੇਹੀ ਦੇ ਨਾਲ ਨਿਭਾ ਰਹੇ ਨੇ।
ਤੇ ਨੰਨੇ ਮੁੰਨੇ ਬੱਚੇ ਆਪਣੇ ਪ੍ਰਸ਼ੰਸਾ ਪੱਤਰ ਲੈ ਕੇ ਖੜ੍ਹੇ ਹੋਏ ਜੀ।
ਅੱਜ ਦਾ ਇਹ ਸਮਾਗਮ ਆਪ
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵੜ ਉਤਕਲ ਬੰਗ। ਵਿੰਧ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗਾ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸੀਸ ਮਾਗੇ, ਗਾਏ ਤਬ ਜੈ ਗਾਥਾ। ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਜੈ ਹੇ ਜੈ ਹੇ ਜੈ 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 ਹੇ।
ਤੇ ਇਸ ਦੇ ਨਾਲ ਹੀ Republic Day ਦਾ ਪ੍ਰੋਗਰਾਮ ਖਤਮ ਹੋ ਗਿਆ ਜੀ।
ਇਹ ਸੀ ਜੀ ਬਠਿੰਡੇ ਦੇ stadium ਵਿੱਚ ਛੱਬੀ ਜਨਵਰੀ ਯਾਨੀ ਕਿ ਗਣਤੰਤਰਤਾ ਦਿਵਸ ਪ੍ਰੋਗਰਾਮ, ਜਿੱਥੇ ਮੈਂ ਤੁਹਾਨੂੰ ਦੱਸ ਦਿਆਂ ਵੀ ਮੈਨੂੰ ਸਨਮਾਨਿਤ ਵੀ ਕੀਤਾ ਸਨਮਾਨਿਤ ਵੀ ਕੀਤਾ ਗਿਆ ਮਾਨਯੋਗ ਮੰਤਰੀ ਜੀ ਵੱਲੋਂ, ਤੇ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ, ਮੇਰੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਇਹ।
ਸਰਕਾਰ ਸਾਥੀਆਂ ਤੇ ਪੁਲਿਸ ਵਿਭਾਗ ਦੇ ਕਰਮਚਾਰੀਆਂ ਦਾ ਜ਼ਿਲ੍ਹਾ ਪ੍ਰਸ਼ਾਸਨ ਧੰਨਵਾਦ ਕੀਤਾ। ਅੱਜ ਦੇ ਇਹ ਗਣਤੰਤਰ ਦਿਵਸ ਸਮਾਗਮ ਸੋ ਮੁੱਖ ਮਹਿਮਾਨ ਜੀ ਵੱਲੋਂ ਇਹਨਾਂ ਸਮਾਗਮਾਂ ਵਿੱਚ ਸ਼ਿਰਕਤ ਕਰਨ ਵਾਲੇ
ਆਪਣਾ ਦੋਸਤ ਹੈ ਸੁਨੀਲ ਕੁਮਾਰ, ਤੇ ਇਹਨੂੰ ਵੀ ਮੰਤਰੀ ਸਾਹਿਬਾਨ ਦੇ ਵੱਲੋਂ ਸਨਮਾਨਿਤ ਕੀਤਾ ਗਿਆ।
ਸਾਰੇ ਬਠਿੰਡਾ ਜ਼ਿਲ੍ਹੇ ਦੇ ਸਾਰੇ ਪ੍ਰਾਈਵੇਟ ਤੇ ਸਰਕਾਰੀ ਸਕੂਲ ਕੱਲ ਇਹਨਾਂ ਸਕੂਲਾਂ ਦੇ ਵਿੱਚ ਐਲਾਨ ਕੀਤਾ ਜਾਂਦਾ ਜੀ।
ਤੇ ਇੱਕ ਆਪਣਾ ਮਨੋਜ ਕੁਮਾਰ ਆ ਗਿਆ। ਮਿੱਤਰ ਸਾਰੇ ਇਕੱਠੇ ਹੋਏ ਸੀ ਜੀ ਇੱਥੇ, ਤੇ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਹੋ ਨਿਬੜਿਆ। ਲਾਈਕ ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਕਿਵੇਂ ਲੱਗੀ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।